ਅੱਜ ਵੀ ਜਦੋਂ ਮਰਨ ਤੋਂ ਬਾਅਦ ਦੀ ਗੱਲ ਕੀਤੀ ਜਾਂਦੀ ਹੈ ਕਿ ਕੀ ਹੋਵੇਗਾ, ਮਨੁੱਖ ਕਿੱਥੇ ਜਾਵੇਗਾ, ਇਸ ਦੇ ਨਾਲ ਕੀ ਹੁੰਦਾ ਹੈ, ਤਾਂ ਹਰ ਮਨੁੱਖ ਹੀ ਬੜੇ ਧਿਆਨ ਦੇ ਨਾਲ ਇਸ ਗੱਲ ਨੂੰ ਸੁਣਦਾ ਹੈ। ਸੋ ਮੇਰਾ ਨਾਮ ਜਗਜੀਤ ਸਿੰਘ ਜੀ, ਆਪ ਸਭ ਦਾ ਮੇਰੇ YouTube channel ਤੇ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਮੈਂ ਇਹੋ ਹੀ ਗੱਲ ਕਰਨੀ ਚਾਹਾਂਗਾ ਕਿ ਮਰਨ ਤੋਂ ਬਾਅਦ ਕੀ ਹੁੰਦਾ ਹੈ, ਮਰਨ ਤੋਂ ਬਾਅਦ ਇਨਸਾਨ ਕਿੱਥੇ ਜਾਂਦਾ ਹੈ। ਜੇ ਉਸ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਇਹ ਸਮਝ ਲਈਏ ਕਿ ਜੰਮਣ ਤੋਂ ਪਹਿਲਾਂ ਅਸੀਂ ਕਿੱਥੇ ਸੀ, ਜਨਮ ਹੋਣ ਤੋਂ ਪਹਿਲਾਂ ਅਸੀਂ ਕਿੱਥੇ ਸਾਂ, ਤਾਂ ਫਿਰ ਸਾਨੂੰ ਇਹ ਸੌਖਾ ਸਮਝਣਾ ਹੋ ਜਾਊਗਾ ਕਿ ਅਸੀਂ ਮਰਨ ਤੋਂ ਬਾਅਦ ਫਿਰ ਕਿੱਥੇ ਜਾਵਾਂਗੇ। ਸੋ ਮੈਂ ਗੱਲ ਸਟਾਰਟ ਕਰਾਂਗਾ ਜੀ ਗੁਰਬਾਣੀ ਦੇ ਦੁਆਰਾ। ਗੁਰਬਾਣੀ ਦੇ ਹਰ ਇੱਕ ਸਿਧਾਂਤ ਦੇ ਦੁਆਰਾ ਹੀ ਮੈਂ ਵੀਡੀਓ ਨੂੰ ਬਣਾਉਣ ਦੀ ਕੋਸ਼ਿਸ਼ ਕਰਦਾ ਹਾਂ। ਤਾਂ ਗੁਰਬਾਣੀ ਦੇ ਅਨੁਸਾਰ ਜਦੋਂ ਅਸੀਂ ਇਹ ਸਮਝਦੇ ਹਾਂ ਕਿ ਜੰਮਣ ਤੋਂ ਪਹਿਲਾਂ ਅਸੀਂ ਕਿੱਥੇ ਹੁੰਦੇ ਹਾਂ, ਹੁਣ ਪਹਿਲੀ ਗੱਲ ਇਹ ਰੱਖਾਂ ਮੈਂ, ਸਰੀਰ ਦਾ ਜੰਮਣਾ ਮਰਨਾ ਇਹ ਤੈਅ ਹੈ, ਕਿਉਂਕਿ ਗੁਰਬਾਣੀ ਦੇ ਅੰਦਰ ਅਸੀਂ ਇਹ ਪੜ੍ਹਦੇ ਹਾਂ ਕਿ ਜੰਮਣ ਮਰਨਾ ਹੁਕਮ ਹੈ, ਭਾਣੇ ਆਵੈ ਜਾਏ। ਕਿ ਜਿਹੜਾ ਜੰਮਣਾ ਤੇ ਮਰਨਾ ਇਹ ਹੁਕਮ ਹੈ ਪਰਮਾਤਮਾ ਦਾ, ਉਸ ਦੇ ਭਾਣੇ ਦੇ ਵਿੱਚ ਹੀ ਅਸੀਂ ਆਉਂਦੇ ਤੇ ਜਾਂਦੇ ਹਾਂ। ਤੇ ਅਸੀਂ ਗੁਰਬਾਣੀ ਅੰਦਰ ਇਸ ਤਰ੍ਹਾਂ ਵੀ ਪੜ੍ਹਦੇ ਹਾਂ, ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ, ਔਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਕਿ ਹੇ ਮੇਰੇ ਮਨਾ, ਤੇਰਾ ਅਸਲ ਸਾਥੀ ਹੈ ਜੋ, ਉਹ ਪਰਮਾਤਮਾ ਦਾ ਨਾਮ ਹੈ, ਪਰਮਾਤਮਾ ਦਾ ਸਿਮਰਨ ਹੈ, ਜਪ ਹੈ। ਤਾਂ ਉਹ ਆਪਣੇ ਜੀਵਨ ਦੇ ਵਿੱਚ ਸਿਮਰ, ਉਹਨੂੰ ਅਰਾਧ, ਤੇਰਾ ਅਸਲ ਸਾਥੀ ਇਹੋ ਹੀ ਹੈ, ਹੋਰ ਤੇਰੇ ਨਾਲ ਕੁਝ ਵੀ ਨਹੀਂ ਜਾਣਾ। ਤਾਂ ਹੁਣ ਅਸੀਂ ਜੰਮਣ ਤੋਂ ਪਹਿਲਾਂ ਕਿੱਥੇ ਹੁੰਦੇ ਹਾਂ? ਅਸੀਂ ਸੁਖਮਨੀ ਸਾਹਿਬ ਬਾਣੀ ਦਾ ਪਾਠ ਆਪ ਸਭ ਨੇ ਕਦੇ ਨਾ ਕਦੇ ਜ਼ਰੂਰ ਕੀਤਾ ਹੋਵੇਗਾ। ਤਾਂ ਬਾਣੀ ਦੇ ਅੰਦਰ ਇੱਕ ਪੰਕਤੀ ਆਉਂਦੀ ਹੈ, ਨਹਿ ਕਿਛ ਜਨਮੈ ਨਹਿ ਕਿਛ ਮਰੈ, ਆਪਨ ਚਲਤ ਆਪ ਹੀ ਕਰੈ। ਹੁਣ ਗੁਰਬਾਣੀ ਦੀ ਇਸ ਪੰਕਤੀ ਦੇ ਅਰਥ ਇਹ ਨੇ ਕਿ ਨਾ ਤੇ ਕੁਝ ਜੰਮਦਾ ਹੈ ਤੇ ਨਾ ਹੀ ਕੁਝ ਮਰਦਾ ਹੈ। ਇਸ ਦਾ ਮਤਲਬ ਇਹ ਹੈ ਕਿ ਸਾਡਾ ਜਿਹੜਾ ਸਰੀਰ ਹੈ ਉਹ ਪੰਜ ਤੱਤਾਂ ਤੋਂ ਬਣਿਆ ਹੈ। ਪੰਜ ਤੱਤ: ਮਿੱਟੀ, ਅੱਗ, ਆਕਾਸ਼, ਪਾਣੀ, ਹਵਾ ਆਦਿਕ। ਅਸੀਂ ਇਹਨਾਂ ਤੱਤਾਂ ਤੋਂ ਬਣੇ ਹਾਂ। ਤੇ ਕੀ ਇਹ ਤੱਤ ਮਰਦੇ ਨੇ ਕਦੇ? ਕੀ ਇਹਨਾਂ ਦੀ ਮੌਤ ਹੁੰਦੀ ਹੈ ਕਦੇ? ਨਹੀਂ। ਇਹ ਤੱਤ, ਇਹਨੂੰ ਮੈਂ ਸੌਖੇ ਸ਼ਬਦਾਂ ਦੇ ਵਿੱਚ ਗੱਲ ਲਾਗੇ ਰੱਖਾਂ, ਇਸ ਤਰ੍ਹਾਂ ਕਹਿ ਦੇਵਾਂ, ਅਸੀਂ ਜੰਮਣ ਤੋਂ ਪਹਿਲਾਂ ਵੀ ਇੱਥੇ ਹੀ ਮੌਜੂਦ ਸੀ, ਕਿਉਂਕਿ ਇਹ ਪੰਜੇ ਤੱਤ ਕਦੇ ਵੀ ਖਤਮ ਹੋਣ ਵਾਲੇ ਨਹੀਂ ਹਨ। ਹਵਾ ਖਤਮ ਨਹੀਂ ਹੋ ਸਕਦੀ, ਅੱਗ ਖਤਮ ਨਹੀਂ ਹੋ ਸਕਦੀ, ਆਕਾਸ਼ ਖਤਮ ਨਹੀਂ ਹੋ ਸਕਦਾ, ਮਿੱਟੀ ਖਤਮ ਨਹੀਂ ਹੋ ਸਕਦੀ। ਤਾਂ ਜਦੋਂ ਇਹ ਖਤਮ ਨਹੀਂ ਹੋ ਸਕਦੇ, ਤਾਂ ਫਿਰ ਇਸ ਦਾ ਮਤਲਬ ਅਸੀਂ ਇਹਨਾਂ ਪੰਜਾਂ ਤੱਤਾਂ ਤੋਂ ਹੀ ਬਣੇ ਹਾਂ, ਅਸੀਂ ਕਿਵੇਂ ਖਤਮ ਹੋ ਗਏ? ਜੰਮਣ ਤੋਂ ਪਹਿਲਾਂ ਅਸੀਂ ਇੱਥੇ ਹੀ ਸੀ। ਜਿਵੇਂ ਗੁਰਬਾਣੀ ਦੀ ਇੱਕ ਪੰਕਤੀ ਮੈਂ ਇੱਥੇ ਹੋਰ ਐਡ ਕਰ ਦੇਵਾਂ, ਮਰਨ ਲਿਖਾਏ ਮੰਡਲ ਮੈਂ ਆਏ। ਇਹ ਪੰਕਤੀ ਦੇ ਕਈ ਵਾਰ ਅਰਥ ਕੀਤੇ ਜਾਂਦੇ ਨੇ ਕਿ ਅਸੀਂ ਆਪਣਾ ਮਰਨਾ ਪਹਿਲਾਂ ਹੀ ਤੈਅ ਕਰਵਾ ਕੇ ਆਏ ਹਾਂ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਪਰ ਇਸ ਗੱਲ ਨੂੰ ਇਸ ਢੰਗ ਦੇ ਨਾਲ ਬਿਆਨ ਕਰ ਦੇਣਾ ਕਿ ਕੋਈ ਮਨੁੱਖ ਕਤਲੋ ਗਾਰਤ ਦੇ ਵਿੱਚ ਮਰ ਜਾਏਗਾ, ਕਿਸੇ ਨਾਲ ਧੋਖੇ ਧੜੀ 'ਚ ਮਰ ਜਾਏਗਾ, ਐਕਸੀਡੈਂਟਾਂ ਵਿੱਚ ਮਰ ਜਾਏਗਾ। ਜੇ ਦੇਖੋ ਠੀਕ ਹੈ, ਸਮਾਂ ਪੂਰਾ ਹੋ ਜਾਣਾ ਇੱਕ ਅਲੱਗ ਗੱਲ ਹੈ ਹਰ ਮਨੁੱਖ ਦੀ, ਪਰ ਅਸੀਂ ਇਹਨੂੰ ਇਸ ਢੰਗ ਦੇ ਨਾਲ ਫਿਰ ਤੇ ਕਾਨੂੰਨੀ ਕੋਈ ਵੀ ਕਾਰਵਾਈ ਨਹੀਂ ਹੋਣੀ ਚਾਹੀਦੀ, ਫਿਰ ਤੇ ਜੋ ਹੋ ਰਿਹਾ ਚੰਗਾ ਹੋ ਰਿਹਾ ਹੈ, ਕੋਈ ਵੀ ਜਿਵੇਂ ਵੀ ਮਰ ਰਿਹਾ ਹੈ ਠੀਕ ਹੈ। ਨਹੀਂ, ਮਰਨ ਲਿਖਾਏ ਮੰਡਲ ਮੈਂ ਆਏ ਦੇ ਅਰਥ ਇਹ ਨੇ ਕਿ ਮਰਨਾ ਤੈਅ ਹੈ, ਕਦੋਂ ਮਰਨਾ, ਕਿਵੇਂ ਮਰਨਾ, ਇਹ ਕੁਝ ਵੀ ਤੈਅ ਨਹੀਂ ਹੈ, ਇਹ ਕੁਝ ਵੀ ਪੱਕਾ ਤੈਅ ਨਹੀਂ ਹੈ। ਤਾਂ ਚਲੋ ਮੈਂ ਗੱਲ ਅਗਲੀ ਪੰਕਤੀ ਤੇ ਰੱਖਾਂ। ਅਸੀਂ ਜੰਮਣ ਤੋਂ ਪਹਿਲਾਂ ਵੀ ਇੱਥੇ ਹੀ ਸੀ ਤੇ ਜਦੋਂ ਇੱਕ ਉਤਪਤੀ ਦਾ ਸਾਧਨ ਹੁੰਦਾ ਹੈ, ਪਤੀ ਪਤਨੀ ਦਾ ਸੁਮੇਲ ਹੁੰਦਾ ਹੈ, ਇੱਕ ਨਵਾਂ ਜੀਵ ਬਣਦਾ ਹੈ, ਇੱਕ ਨਵਾਂ ਬੱਚੇ ਦਾ ਜਨਮ ਹੁੰਦਾ ਹੈ, ਜਿਵੇਂ ਅਸੀਂ ਸਾਰੇ ਪੈਦਾ ਹੋਏ ਹਾਂ, ਤਾਂ ਉਸ ਤੋਂ ਬਾਅਦ ਕੀ ਹੁੰਦਾ ਹੈ? ਇਹ ਪੰਜ ਤੱਤਾ ਸਰੀਰ ਬਣ ਜਾਂਦਾ ਹੈ। ਪੰਜ ਤੱਤਾ ਸਰੀਰ ਬਣਿਆ, ਹੁਣ ਅਸੀਂ ਜਵਾਨ ਹੋ ਗਏ, ਵੱਡੇ ਹੋ ਗਏ। ਤਾਂ ਹਰ ਇੱਕ ਧਰਮ ਦੀ ਆਪਣੀ ਪਰਿਭਾਸ਼ਾ ਹੈ ਇਹਨਾਂ ਗੱਲਾਂ ਤੇ। ਜਿਵੇਂ ਮੁਸਲਮਾਨਾਂ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਬਹਿਸ਼ਤ ਤੇ ਦੋਜ਼ਖ ਹੁੰਦੇ ਨੇ, ਤੇ ਉਹਦੇ ਅਨੁਸਾਰ ਉਹ ਮੁਰਦਿਆਂ ਨੂੰ ਤਾਂ ਦਫਨਾਉਂਦੇ ਨੇ। ਉਹ ਕਹਿੰਦੇ ਨੇ ਕਿ ਇੱਕ ਦਿਨ ਐਸਾ ਕਿਆਮਤ ਦਾ ਆਏਗਾ ਜਦੋਂ ਸਾਡੇ ਸਾਰੀਆਂ ਰੂਹਾਂ ਕਬਰਾਂ ਦੇ ਵਿੱਚੋਂ ਉੱਠ ਜਾਣਗੀਆਂ ਤੇ ਸਵਰਗ ਦੇ ਵਿੱਚ ਚਲੀਆਂ ਜਾਣਗੀਆਂ। ਇਸੀ ਗੱਲ ਨੂੰ ਹਿੰਦੂ ਲੋਕ ਵੀ ਮੰਨਦੇ ਨੇ ਕਿ ਸਵਰਗ ਦੇ ਵਿੱਚ ਜਾਣਾ ਜਾਂ ਨਰਕ ਦੇ ਵਿੱਚ ਜਾਣਾ ਹੈ। ਪਰ ਗੁਰਬਾਣੀ ਦੇ ਅਕੋਰਡਿੰਗਲੀ ਜਦੋਂ ਅਸੀਂ ਇਸ ਗੱਲ ਨੂੰ ਸਮਝਦੇ ਹਾਂ ਕਿ ਮਰਨ ਤੋਂ ਬਾਅਦ ਕੀ ਹੋਣਾ ਹੈ ਜਾਂ ਮਰਨ ਤੋਂ ਬਾਅਦ ਕੀ ਹੁੰਦਾ ਹੈ, ਤਾਂ ਇੱਕ ਸ਼ਲੋਕ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਬਾਣੀ ਦੇ ਅੰਦਰ ਮਿਲਦਾ ਹੈ। ਇੱਕ ਦੱਜੀਐ, ਇੱਕ ਦੱਬੀਐ, ਇੱਕ ਨਾ ਕੁੱਤੇ ਖਾਹੇ, ਇੱਕ ਪਾਣੀ ਵਿੱਚ ਉਸੱਟੀਐ, ਭੀ ਫਿਰ ਹੱਸਣ ਪਾਹੇ, ਨਾਨਕ ਏਵ ਨਾ ਜਾਪਈ, ਕਿੱਥੇ ਜਾਏ ਸਮਾਹੇ। ਗੁਰੂ ਪਾਤਸ਼ਾਹ ਨੇ ਹੁਣ ਅਲੱਗ-ਅਲੱਗ ਉਦਾਹਰਨਾਂ ਦਿੱਤੀਆਂ ਕਿ ਇੱਕ ਉਹ ਲੋਕ ਨੇ ਜਿਹੜੇ ਜਦੋਂ ਮਨੁੱਖ ਦੀ ਡੈਥ ਹੋ ਜਾਂਦੀ ਹੈ, ਉਹ ਮਰ ਜਾਂਦਾ ਹੈ, ਇੱਕ ਦੱਜੀਐ, ਇੱਕ ਦੱਬੀਐ। ਇੱਕ ਤੇ ਉਸ ਨੂੰ ਦੱਬਦੇ ਨੇ ਤੇ ਕਈ ਮਨੁੱਖ ਐਸੇ ਨੇ, ਇੱਕ ਪਾਣੀ ਵਿੱਚ ਉਸੱਟੀਐ ਭੀ ਫਿਰ ਹੱਸਣ ਪਾਹੇ। ਕਈ ਲੋਕ ਐਸੇ ਨੇ ਜਿਹੜੇ ਗਿਰਝਾਂ ਦੇ ਖਾਣ ਲਈ ਛੱਡ ਦਿੰਦੇ ਨੇ, ਕਈ ਲੋਕ ਪਾਣੀ ਦੇ ਵਿੱਚ ਤਾਰ ਦਿੰਦੇ ਨੇ, ਹਿੰਦੂ ਲੋਕ ਜਿਵੇਂ ਸਿੱਖਾਂ ਦੇ ਵਿੱਚ ਅੱਗ ਲਾ ਦਿੰਦੇ ਨੇ ਬੋਡੀ ਨੂੰ। ਤਾਂ ਹਰ ਇੱਕ ਧਰਮ ਦਾ, ਹਰ ਇੱਕ ਲੋਕਾਂ ਦਾ ਆਪਣਾ ਆਪਣਾ ਰੀਤੀ ਰਿਵਾਜ ਹੈ। ਪਰ ਅਖੀਰ ਤੇ ਗੁਰੂ ਪਾਤਸ਼ਾਹ ਨੇ ਰਿਜ਼ਲਟ ਦਿੱਤਾ ਕਿ ਨਾਨਕ ਏਵ ਨਾ ਜਾਪਈ, ਕਿੱਥੇ ਜਾਹੇ ਸਮਾਹੇ। ਅੱਗ ਲਾਉਣ ਦੇ ਨਾਲ, ਪਾਣੀ ਦੇ ਵਿੱਚ ਰੋੜ੍ਹਨ ਦੇ ਨਾਲ ਲਾਸ਼ ਨੂੰ, ਜਾਂ ਦੱਬਣ ਦੇ ਨਾਲ, ਜਾਂ ਕਿਸੇ ਜਾਨਵਰਾਂ ਪੰਛੀਆਂ ਦੇ ਖਾਣ ਛੱਡਣ ਦੇ ਨਾਲ ਇਹ ਤੈਅ ਨਹੀਂ ਕੀਤਾ ਜਾ ਸਕਦਾ ਕਿੱਥੇ ਜਾਏ ਸਮਾਹੇ, ਕਿ ਮਰਨ ਤੋਂ ਬਾਅਦ ਬੰਦਾ ਕਿੱਥੇ ਜਾ ਕੇ ਸਮਾ ਜਾਂਦਾ ਏ। ਹੁਣ ਇਹ ਗੱਲ ਕਹਿਣਾ ਗਲਤ ਹੈ ਕਿ ਬੰਦਾ ਨਰਕ ਦੇ ਵਿੱਚ ਜਾਂਦਾ ਹੈ ਜਾਂ ਸਵਰਗ ਦੇ ਵਿੱਚ ਜਾਂਦਾ ਹੈ, ਕਿਉਂਕਿ ਗੁਰਬਾਣੀ ਦੇ ਅਨੁਸਾਰ ਬਾਬਾ ਕਬੀਰ ਜੀ ਦਾ ਜਦੋਂ ਅਸੀਂ ਇੱਕ ਸ਼ਲੋਕ ਪੜ੍ਹਦੇ ਹਾਂ, ਕਬੀਰ ਨਰਕ ਸੁਰਗ ਤੇ ਮੈਂ ਰਹਿਓ ਸਤਿਗੁਰ ਕੈ ਪ੍ਰਸਾਦ, ਚਰਨ ਕਮਲ ਕੀ ਮੌਜ ਮੈਂ ਰਹੂੰ ਅੰਤ ਅਰਿਆਦ। ਬਾਬਾ ਕਬੀਰ ਜੀ ਸਮਝਾਉਂਦੇ ਨੇ ਕਿ ਹੇ ਕਬੀਰ, ਮੈਂ ਉਸ ਅਕਾਲ ਪੁਰਖ ਪਰਮਾਤਮਾ ਦੀ ਕਿਰਪਾ ਦਾ ਸਦਕਾ ਨਰਕ ਸੁਰਗ ਤੋਂ ਬਚ ਗਿਆ ਹਾਂ, ਕਿਉਂਕਿ ਮੈਂ ਤੇ ਸਤਿਗੁਰੂ ਦੇ ਚਰਨਾਂ ਦੇ ਵਿੱਚ ਰਹਿੰਦਾ ਹਾਂ। ਇੱਕ ਸ਼ਲੋਕ ਦੇ ਵਿੱਚ ਬਾਬਾ ਕਬੀਰ ਜੀ ਹੋਰ ਸਮਝਾਉਂਦੇ ਨੇ, ਕਬੀਰ ਜਿੱਥੇ ਉਹਨਾਂ ਨੇ ਇਹ ਗੱਲ ਸਪਸ਼ਟ ਕੀਤੀ ਹੈ ਕਿ ਕਵਣ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋਊ ਰਾਧੇ, ਹਮ ਕਾਹੂ ਕੀ ਕਾਣ ਨ ਕੱਢਤੇ, ਆਪਣੇ ਗੁਰ ਪ੍ਰਸਾਦੇ। ਕਿ ਕਿਹੜਾ ਨਰਕ ਤੇ ਕਿਹੜਾ ਸਵਰਗ, ਸਾਨੂੰ ਕਹਿੰਦੇ ਅਸੀਂ ਕਿਸੇ ਦਾ ਕੋਈ ਮੁਹਤਾਜੀ ਨਹੀਂ ਕਰਦੇ, ਸਾਨੂੰ ਨਹੀਂ ਕਿਸੇ ਪੰਡਤ ਜਾਂ ਕਿਸੇ ਵੀ ਪੁਜਾਰੀ ਦੇ ਪਿੱਛੇ ਲੱਗਣ ਦੀ ਲੋੜ, ਕਿਸੇ ਵੀ ਬਾਬੇ ਪਖੰਡੀ ਦੇ ਪਿੱਛੇ ਲੱਗਣ ਦੀ ਲੋੜ ਕਿ ਮੈਨੂੰ ਸਵਰਗ ਦੇ ਵਿੱਚ ਜਾਣਾ ਹੈ, ਮੈਨੂੰ ਨਰਕ ਤੋਂ ਬਚਾ ਲਓ।
ਤੇ ਉਹ ਕਹਿੰਦੇ ਸੰਤਨ ਦੋਊ ਰਾਧੇ, ਅਸੀਂ ਰੱਦ ਕਰਦੇ ਹਾਂ ਇਸ ਗੱਲ ਨੂੰ ਕਿ ਕੋਈ ਨਰਕ ਹੁੰਦਾ ਹੈ ਜਾਂ ਸਵਰਗ ਹੁੰਦਾ ਹੈ। ਸਾਡੇ ਲਈ ਤੇ ਗੁਰੂ ਦੇ ਚਰਨਾਂ ਦੇ ਵਿੱਚ ਰਹਿਣਾ, ਗੁਰੂ ਦੀ ਬਾਣੀ ਨੂੰ ਪੜ੍ਹਨਾ, ਇੱਕ ਅਕਾਲ ਪੁਰਖ ਦੇ ਨਾਲ ਜੁੜਨਾ, ਉਹਦੇ ਭਾਣੇ ਦੇ ਅਨੁਸਾਰ ਜ਼ਿੰਦਗੀ ਜਿਉਣਾ, ਉਹਦੀ ਰਜ਼ਾ ਦੇ ਵਿੱਚ ਰਹਿਣਾ ਹੀ ਸਵਰਗ ਹੈ। ਜਿਵੇਂ ਗੁਰਬਾਣੀ ਦੇ ਅੰਦਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਇੱਕ ਥਾਂ ਤੇ ਬਿਆਨ ਕਰਦੇ ਨੇ ਕਿ ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਕਿ ਇਹ ਹੇ ਪ੍ਰਮਾਤਮਾ, ਜਦੋਂ ਤੇਰੀ ਯਾਦ ਮੇਰੇ ਜੀਵਨ ਦੇ ਵਿੱਚੋਂ ਵਿਸਰ ਜਾਂਦੀ ਏ ਤਾਂ ਉਦੋਂ ਮੇਰੇ ਲਈ ਨਰਕ ਹੋ ਜਾਂਦਾ ਏ, ਤਾਂ ਜਦੋਂ ਪਰ ਮੈਂ ਤੇਰੀ ਯਾਦ ਦੇ ਵਿੱਚ ਹਾਂ ਉਦੋਂ ਸਵਰਗ ਹੈ। ਤਾਂ ਇਹੋ ਹੀ ਗੱਲ ਗੁਰਬਾਣੀ ਬਿਆਨ ਕਰਦੀ ਏ। ਪਹਿਲੀ ਗੱਲ ਆਪਾਂ ਇੱਥੇ ਇਹ ਸਮਝ ਲਈਏ ਕਿ ਗੁਰਬਾਣੀ ਦੇ ਅਨੁਸਾਰ ਕੋਈ ਨਰਕ ਜਾਂ ਸਵਰਗ ਨਹੀਂ ਹੁੰਦਾ। ਅਸੀਂ ਸੁਰਤ ਕਰਕੇ ਹੋ ਸਕਦਾ ਹੈ ਮਾਰਨਿੰਗ ਟਾਈਮ ਚੰਗੇ ਵਿਚਾਰਾਂ ਦੇ ਵਿੱਚ ਹੋਈਏ, ਉਹ ਸਵਰਗ ਹੈ। ਸਾਰਾ ਦਿਨ ਅਸੀਂ ਸਵਰਗ ਦੇ ਵਿੱਚ ਬਤੀਤ ਕੀਤਾ ਹੋ ਸਕਦਾ ਹੈ, ਪਰ ਜਦੋਂ ਹੀ ਸਾਡੇ ਸੁਰਤ ਦੇ ਅੰਦਰ ਮਾੜੇ ਵਿਚਾਰ, ਭੈੜੇ ਵਿਚਾਰ ਆਉਂਦੇ ਨੇ, ਗਲਤ ਵਿਚਾਰ ਆਉਂਦੇ ਨੇ, ਉਸ ਹੀ ਸਮੇਂ ਅਸੀਂ ਨਰਕ ਦੇ ਵਿੱਚ ਪ੍ਰਵੇਸ਼ ਕਰ ਜਾਂਦੇ ਹਾਂ, ਜਿਉਂਦੇ ਜਾਗਦੇ ਪ੍ਰਵੇਸ਼ ਕਰ ਜਾਂਦੇ ਹਾਂ। ਹੁਣ ਮੈਂ ਗੱਲ ਐਂਡ ਵਾਲੀ ਲਾਗੇ ਰੱਖਾਂ, ਮਰਨ ਤੋਂ ਬਾਅਦ ਫਿਰ ਕਿੱਥੇ ਜਾਂਦਾ ਹੈ ਬੰਦਾ? ਤਾਂ ਗੁਰੂ ਪਾਤਸ਼ਾਹ ਨੇ ਜਿਹੜੀ ਗੱਲ ਕਹੀ, ਨਾਨਕ ਏਵ ਨਾ ਜਾਪੀ ਕਿੱਥੇ ਜਾਏ ਸਮਾਏ, ਨਹੀਂ ਬਿਆਨ ਕੀਤਾ ਜਾ ਸਕਦਾ ਕਿ ਬੰਦਾ ਕਿੱਥੇ ਜਾ ਕੇ ਸਮਾਉਂਦਾ ਹੈ। ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਇਸ ਸਿਧਾਂਤ ਤੇ ਆਪਣਾ ਜਿਹੜਾ ਉਪਦੇਸ਼ ਦਿੱਤਾ ਹੈ ਕਿ ਮਰਨ ਤੋਂ ਬਾਅਦ ਕੀ ਹੁੰਦਾ ਹੈ। ਪਵਣੈ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ, ਰੋਵਣ ਹਾਰੇ ਕੀ ਕਵਣ ਟੇਕ, ਕੌਣ ਮੁਆ ਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋ ਚਲਤ ਭਇਆ। ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਬੜਾ ਸੋਹਣਾ ਕਿਹਾ ਕਿ ਹਵਾ ਦੇ ਵਿੱਚ ਹਵਾ ਸਮਾ ਗਈ, ਮਿੱਟੀ ਦੇ ਵਿੱਚ ਮਿੱਟੀ ਸਮਾ ਗਈ ਤੇ ਅੱਗ ਦੇ ਵਿੱਚ ਅੱਗ ਸਮਾ ਗਈ, ਤੇ ਇਹਦੇ ਨਾਲ ਹੀ ਜਿਹੜੀ ਜੋਤ ਸੀ, ਜੋਤੀ ਜੋਤ ਦੇ ਵਿੱਚ ਰਲ ਗਈ। ਤਾਂ ਫਿਰ ਕਹਿੰਦੇ ਕੌਣ ਮੁਆ ਰੇ ਕੌਣ ਮੁਆ, ਮਰਿਆ ਕੌਣ ਹੈ ਫਿਰ? ਜਿਵੇਂ ਮੈਂ ਪਹਿਲਾਂ ਗੱਲ ਕਹੀ ਸੀ ਕਿ ਪੰਜ ਤੱਤ ਮਰਦੇ ਨਹੀਂ, ਉਹ ਜੰਮਣ ਤੋਂ ਪਹਿਲਾਂ ਵੀ ਇੱਥੇ ਹੀ ਸੀ ਤੇ ਜਦੋਂ ਬਾਡੀ ਨੂੰ ਅੱਗ ਲੱਗ ਗਈ, ਉਹ ਜਿੱਥੋਂ ਜਿੱਥੋਂ ਨਿਕਲੇ ਸੀ ਉੱਥੇ ਉੱਥੇ ਜਾ ਕੇ ਸਮਾ ਗਏ। ਹੁਣ ਉਦਾਹਰਨ ਦੇ ਤੌਰ ਤੇ ਜਿਵੇਂ ਪਾਣੀ ਹੈ, ਪਾਣੀ ਪਹਿਲਾਂ ਪਾਣੀ ਦੇ ਰੂਪ ਦੇ ਵਿੱਚ ਮੌਜੂਦ ਹੈ, ਤਰਲ ਦੇ ਵਿੱਚ ਮੌਜੂਦ ਹੈ। ਜੇ ਉਹਨੂੰ ਬਰਫ਼ ਦੇ ਰੂਪ ਦੇ ਵਿੱਚ ਕਰ ਦਈਏ ਤੇ ਜੇ ਆਪਾਂ ਕਹਿ ਦਈਏ ਪਾਣੀ ਮਰ ਗਿਆ, ਪਾਣੀ ਮਰਿਆ ਨਹੀਂ, ਉਹਨੇ ਸਿਰਫ ਆਪਣਾ ਰੂਪ ਪਲਟਿਆ ਹੈ। ਉਹ ਪਾਣੀ ਤੋਂ ਇੱਕ ਬਰਫ਼ ਦੇ ਰੂਪ ਦੇ ਵਿੱਚ ਆ ਗਿਆ ਹੈ ਤੇ ਉਹ ਫਿਰ ਪਾਣੀ ਹੋ ਜਾਏਗਾ, ਫਿਰ ਪਾਣੀ ਦੇ ਰੂਪ ਦੇ ਵਿੱਚ ਉਹਨੂੰ ਦਿੱਤਾ ਜਾ ਸਕਦਾ ਹੈ। ਇਸੇ ਹੀ ਤਰ੍ਹਾਂ ਅਸੀਂ ਜੰਮਣ ਤੋਂ ਪਹਿਲਾਂ ਵੀ ਇੱਥੇ ਹੁੰਦੇ ਹਾਂ ਤੇ ਮਰਨ ਤੋਂ ਬਾਅਦ ਵੀ ਅਸੀਂ ਕਿਤੇ ਨਹੀਂ ਜਾਂਦੇ, ਮਰਨ ਤੋਂ ਬਾਅਦ ਵੀ ਅਸੀਂ ਇੱਥੇ ਹੀ ਇਸ ਕੁਦਰਤ ਦੇ ਵਿੱਚ ਹੀ ਸਮਾ ਜਾਂਦੇ ਹਾਂ, ਇਸ ਕੁਦਰਤ ਦੇ ਵਿੱਚ ਹੀ ਸਾਡਾ ਨਿਵਾਸ ਹੋ ਜਾਂਦਾ ਹੈ। ਪਰ ਇਹ ਗੱਲ ਅੱਜ ਤੱਕ ਲੋਕਾਂ ਨੂੰ ਡਰਾਈ ਗਈ ਹੈ, ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾਇਆ ਗਿਆ ਹੈ, ਲੋਕਾਂ ਨੂੰ ਡਰਾਉਣ ਦੇ ਲਈ ਕਿ ਚੰਗੇ ਕੰਮ ਕਰਨ ਲੋਕ ਨਰਕ ਦਾ ਡਰ ਦਿੱਤਾ ਗਿਆ ਤੇ ਦੂਜੇ ਪਾਸੇ ਸਵਰਗ ਦਾ ਲਾਲਚ ਦਿੱਤਾ ਗਿਆ ਕਿ ਜੇ ਚੰਗੇ ਕੰਮ ਕਰਾਂਗੇ ਤਾਂ ਸਵਰਗ ਦੇ ਵਿੱਚ ਜਾਣ ਨੂੰ ਪ੍ਰਾਪਤ ਹੋਊਗਾ ਤੇ ਜੇ ਮਾੜੇ ਕੰਮ ਕਰਾਂਗੇ ਤਾਂ ਨਰਕ ਦੇ ਵਿੱਚ ਜਾਵਾਂਗੇ। ਇਹ ਠੀਕ ਹੈ, ਹੋ ਸਕਦਾ ਆਪਣੇ ਸਮੇਂ ਦੇ ਅਨੁਸਾਰ ਇਹ ਗੱਲਾਂ ਸਮਝਾਉਣ ਦੇ ਲਈ ਕੰਮ ਕਰਦੀਆਂ ਹੋਣ ਉਸ ਸਮੇਂ, ਪਰ ਅੱਜ ਵੀ ਜੇ ਲੋਕ ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਨੇ ਜਾਂ ਇਹਨਾਂ ਗੱਲਾਂ ਨੂੰ ਮੰਨਦੇ ਨੇ ਤਾਂ ਇਸ ਦਾ ਮਤਲਬ ਅਜੇ ਉਹ ਗੁਰਬਾਣੀ ਨੂੰ ਜਾਂ ਸੱਚ ਨੂੰ ਸਮਝ ਨਹੀਂ ਪਾਏ ਹਨ। ਤਾਂ ਜੀ ਇਹ ਗੱਲ ਦਾ ਮੈਂ ਅੰਤ ਕਰਦਾ ਹਾਂ ਕਿ ਅਸੀਂ ਮਰਨ ਤੋਂ ਬਾਅਦ ਕਿਤੇ ਵੀ ਨਹੀਂ ਜਾਂਦੇ ਹਾਂ, ਬਸ ਇਸ ਕੁਦਰਤ ਤੋਂ ਪੈਦਾ ਹੋਏ ਸਾਂ, ਇਸ ਕੁਦਰਤ ਦੇ ਵਿੱਚ ਹੀ ਸਮਾ ਜਾਂਦੇ ਹਾਂ। ਤੇ ਮਰਦਾ ਸਰੀਰ ਹੈ, ਮਨ ਨਹੀਂ ਕਦੇ ਵੀ ਮਰਦਾ। ਜਿਹੜਾ ਸਾਡਾ ਮਨ ਹੈ, ਇਹਦੀ ਯਾਤਰਾ ਸਦਾ ਚੱਲਦੀ ਰਹਿੰਦੀ ਹੈ। ਇਹਨੂੰ ਪਰਮਾਤਮਾ ਕਿਵੇਂ ਜਨਮ ਦਿੰਦਾ ਏ ਜਾਂ ਅਗਲੇ ਜਨਮ 'ਚ ਪਾਉਂਦਾ ਏ ਜਾਂ ਕੀ ਕਰਦਾ ਏ, ਜਾਂ ਉਹ ਇਸ ਕੁਦਰਤ ਵਿੱਚ ਹੀ ਉਹ ਜੋਤ, ਉਹ ਚੇਤੰਨ ਸ਼ਕਤੀ ਰਲ ਜਾਂਦੀ ਏ, ਉਹ ਰੱਬ ਜਾਣਦਾ ਏ। ਆਪਾਂ ਇਹ ਨਹੀਂ ਇੱਥੇ ਕਹਿ ਸਕਦੇ ਕਿ ਮਨ ਫਿਰ ਕਿਸੇ ਹੋਰ ਜੂਨੀ 'ਚ ਪੈ ਗਿਆ ਜਾਂ ਹੋ ਗਿਆ। ਨਹੀਂ, ਉਹ ਉਹਦੀ ਮਰਜ਼ੀ ਹੈ ਪਰਮਾਤਮਾ ਦੀ, ਉਹਨੇ ਕੀ ਕਰਨਾ ਹੈ ਉਹ ਮਰਨ ਤੋਂ ਬਾਅਦ ਵਾਲੇ ਨੂੰ ਹੀ ਪਤਾ ਹੈ। ਅਸੀਂ ਜਿਉਂਦੇ ਜਾਗਦੇ ਕਿਵੇਂ ਦੱਸ ਸਕਦੇ ਹਾਂ ਕਿ ਮਰਨ ਤੋਂ ਬਾਅਦ ਇਸ ਜੂਨੀ ਵਿੱਚ ਪੈ ਗਿਆ ਹੋਵੇਗਾ ਜਾਂ ਇੱਥੇ ਜਾਵੇਗਾ ਜਾਂ ਉੱਥਾਂ ਜਾਵੇਗਾ? ਨਹੀਂ, ਇਹ ਗਲਤ ਗੱਲਾਂ ਨੇ, ਇਹ ਪੁਜਾਰੀ ਵਰਗ ਦੀਆਂ ਗੱਲਾਂ ਨੇ। ਉਹ ਜਦੋਂ ਸਮਾਜ ਨੂੰ ਲੁੱਟਣਾ ਹੁੰਦਾ ਸੀ ਤਾਂ ਕਹਿ ਦਿੰਦੇ ਸੀ ਤੁਹਾਨੂੰ ਇਸ ਜੂਨੀ ਤੋਂ ਬਚਾਉਣ ਦੇ ਲਈ ਆਹ ਆਹ ਦਾਨ ਪੁੰਨ ਕਰਨਾ ਪੈਣਾ ਹੈ ਤਾਂ ਕਿ ਤੁਸੀਂ ਆਹ ਜੂਨੀ ਵਿੱਚ ਪੈਣ ਤੋਂ ਬਚ ਜਾਓ। ਪਰ ਇਹ ਗੱਲਾਂ ਇਸ ਤਰ੍ਹਾਂ ਨਹੀਂ ਹੁੰਦੀਆਂ। ਸੋ ਗੁਰਬਾਣੀ ਦੇ ਅਨੁਸਾਰ ਅਸੀਂ ਕੁਦਰਤ ਦੇ ਵਿੱਚ ਹੀ ਸਮਾ ਜਾਂਦੇ ਹਾਂ। ਤਾਂ ਜੀ ਆਪ ਸਭ ਦਾ ਬਹੁਤ ਧੰਨਵਾਦ। ਜੇ ਵੀਡੀਓ ਚੰਗੀ ਲੱਗੀ, ਜੇ ਕੁਝ ਸਮਝ ਆਇਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਹੋਰਨਾਂ ਤੱਕ ਵੀ ਵੀਡੀਓ ਪਹੁੰਚੇ ਤੇ ਗੁਰਬਾਣੀ ਦਾ ਸਹੀ ਗਿਆਨ ਅਰਥ ਸਾਰਿਆਂ ਤੱਕ ਪਹੁੰਚਦੇ ਰਹਿਣ। ਸੋ ਸਾਰਿਆਂ ਦਾ ਫਿਰ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।